ਲੁਧਿਆਣੇ ਦੇ ਕੋਰਟ ਦੇ ਵਿੱਚ ਕਿਹੜੇ ਸਿੱਖ ਧਰਮ ਦਾ ਪ੍ਰਚਾਰ ਚੱਲਦਾ ਪਿਆ?
ਉਹਦਾ ਭਰਾ ਆ।
ਮੈਂ ਕਿਹੜਾ ਜੁਰਮ ਕੀਤਾ ਜਿਹੜਾ ਮੈਨੂੰ
ਕੋਰਟ ਦੇ ਵਿੱਚ ਆ ਵੇਖੋ, ਗਲ ਪੈ ਰਹੇ ਲੋਕਾਂ ਦੇ।
ਗੱਲ ਪ੍ਰਿੰਕਲ, ਇਹ ਪਹਿਲਾਂ ਹੀ ਪਲੈਨਿੰਗ ਕਰਕੇ ਬੈਠੇ ਨੇ, ਪਹਿਲਾਂ ਹੀ ਪਲੈਨਿੰਗ ਕਰਕੇ ਬੈਠੇ ਨੇ।
ਮੇਰਾ ਪਰਿਵਾਰ ਖਰਾਬ ਕਰਤਾ ਇਹਨੇ।
ਹੈਲੋ।
ਇਹ ਪਰਿਵਾਰ ਖਰਾਬ ਕਰਤਾ ਇਹਨੇ।
ਇਹ ਫੀਲ
ਇਹ ਟੀਕਾ ਮਾਰਦੇ ਆ। ਅੱਜ
ਅੱਜ
ਅੱਜ ਇਨਸਾਫ ਮਿਲਿਆ, ਅੱਜ ਇਨਸਾਫ ਮਿਲਿਆ, ਅੱਜ ਇਨਸਾਫ ਮਿਲਿਆ,
ਮਿਲ ਜਾਏਗਾ।
ਤੂੰ ਸ਼ਰਮ ਕਰ ਲਾ, ਤੂੰ ਸ਼ਰਮ ਕਰ ਲਾ। ਅਸੀਂ ਸਾਲਾ ਤੱਕ ਨਹੀਂ ਯੂਜ਼ ਕੀਤਾ ਅਜੇ ਤੱਕ।
ਇਹ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਗਸਤੀਆਂ ਕਹਿੰਦੇ ਨੇ।
ਕਿਹੜੇ ਸਿੱਖ ਧਰਮ ਦਾ ਪ੍ਰਚਾਰ? ਇਹੋ ਜਿਹੇ ਸਿੱਖ ਧਰਮ ਦੇ ਪ੍ਰਚਾਰਾਂ ਦੀ ਲੋੜ ਨਹੀਂ ਜਿਹੜੇ ਗੁੰਡਿਆਂ ਦਾ ਸਾਥ ਦਿੰਦੇ ਪਏ ਨੇ।
ਇਹ ਪ੍ਰਚਾਰ
ਕਿਹੜੇ ਸਿੱਖ ਧਰਮ ਦਾ ਪ੍ਰਚਾਰ ਨੇ? ਕਿਹੜਾ ਸਿੱਖ ਧਰਮ ਦਾ ਪ੍ਰਚਾਰ ਚੱਲਦਾ ਪਿਆ? ਲੁਧਿਆਣੇ ਦੇ ਕੋਰਟ ਦੇ ਵਿੱਚ ਕਿਹੜੇ ਸਿੱਖ ਧਰਮ ਦਾ ਪ੍ਰਚਾਰ ਚੱਲਦਾ ਪਿਆ?
ਉਹਦਾ ਭਰਾ ਆ।
ਮੈਂ ਕਿਹੜਾ ਜੁਰਮ ਕੀਤਾ ਜਿਹੜਾ ਮੈਨੂੰ
ਕੋਰਟ ਦੇ ਵਿੱਚ ਆ ਵੇਖੋ, ਗਲ ਪੈ ਰਹੇ ਲੋਕਾਂ ਦੇ।
ਗੱਲ ਪ੍ਰਿੰਕਲ, ਇਹ ਪਹਿਲਾਂ ਹੀ ਪਲੈਨਿੰਗ ਕਰਕੇ ਬੈਠੇ ਨੇ, ਪਹਿਲਾਂ ਹੀ ਪਲੈਨਿੰਗ ਕਰਕੇ ਬੈਠੇ ਨੇ।
ਮੇਰਾ ਪਰਿਵਾਰ ਖਰਾਬ ਕਰਤਾ ਇਹਨੇ।
ਹੈਲੋ।
ਇਹ ਪਰਿਵਾਰ ਖਰਾਬ ਕਰਤਾ ਇਹਨੇ।
ਇਹ ਫੀਲ
ਇਹ ਟੀਕਾ ਮਾਰਦੇ ਆ। ਅੱਜ ਇਨਸਾਫ ਮਿਲਿਆ, ਅੱਜ ਇਨਸਾਫ ਮਿਲਿਆ, ਅੱਜ ਇਨਸਾਫ ਮਿਲਿਆ।
ਮਿਲ ਜਾਏਗਾ।
ਅਸੀਂ ਸਾਲਾ ਤੱਕ ਨਹੀਂ ਯੂਜ਼ ਕੀਤਾ ਅਜੇ ਤੱਕ।
ਇਹ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਗਸਤੀਆਂ ਕਹਿੰਦੇ ਨੇ।
ਕਿਹੜੇ ਸਿੱਖ ਧਰਮ ਦਾ ਪ੍ਰਚਾਰ? ਇਹੋ ਜਿਹੇ ਸਿੱਖ ਧਰਮ ਦੇ ਪ੍ਰਚਾਰਾਂ ਦੀ ਲੋੜ ਨਹੀਂ ਜਿਹੜੇ ਗੁੰਡਿਆਂ ਦਾ ਸਾਥ ਦਿੰਦੇ ਪਏ ਨੇ।
ਇਹ ਪ੍ਰਚਾਰ
ਕਿਹੜੇ ਸਿੱਖ ਧਰਮ ਦਾ ਪ੍ਰਚਾਰ ਨੇ? ਕਿਹੜਾ ਸਿੱਖ ਧਰਮ ਦਾ ਪ੍ਰਚਾਰ ਚੱਲਦਾ ਪਿਆ? ਲੁਧਿਆਣੇ ਦੇ ਕੋਰਟ ਦੇ ਵਿੱਚ ਕਿਹੜੇ ਸਿੱਖ ਧਰਮ ਦਾ ਪ੍ਰਚਾਰ ਚੱਲਦਾ ਪਿਆ?
ਉਹਦਾ ਭਰਾ ਆ।
ਮੈਂ ਕਿਹੜਾ ਜੁਰਮ ਕੀਤਾ ਜਿਹੜਾ ਮੈਨੂੰ
ਕੋਰਟ ਦੇ ਵਿੱਚ ਆ ਵੇਖੋ, ਗਲ ਪੈ ਰਹੇ ਲੋਕਾਂ ਦੇ।
ਗੱਲ ਪ੍ਰਿੰਕਲ, ਇਹ ਪਹਿਲਾਂ ਹੀ ਪਲੈਨਿੰਗ ਕਰਕੇ ਬੈਠੇ ਨੇ, ਪਹਿਲਾਂ ਹੀ ਪਲੈਨਿੰਗ ਕਰਕੇ ਬੈਠੇ ਨੇ।
ਮੇਰਾ ਪਰਿਵਾਰ ਖਰਾਬ ਕਰਤਾ ਇਹਨੇ।
ਹੈਲੋ।
ਇਹ ਪਰਿਵਾਰ ਖਰਾਬ ਕਰਤਾ ਇਹਨੇ।
ਇਹ
ਇਹ ਟੀਕਾ ਮਾਰਦੇ ਆ।
ਅੱਜ
ਅੱਜ ਇਨਸਾਫ ਮਿਲਿਆ, ਅੱਜ ਇਨਸਾਫ ਮਿਲਿਆ,
ਮਿਲ ਜਾਏਗਾ।